ਮੇਰੇ ਕੋਲ ਡਾਟਾ ਪਿਆ, ਮੈਂ ਇਸੇ ਕਰਕੇ ਕਹਿਣਾ ਕਿ ਥੋੜਾ ਜਿਹਾ ਸੁਣ ਕੇ ਜਾਇਓ ਕਿ ਤੁਸੀਂ ਅਕਸਰ ਟਾਈਮ ਤੋਂ ਪਹਿਲਾਂ ਆਪਦਾ ਬੋਲ ਕੇ ਚਲੇ ਜਾਂਦੇ ਹੋ। ਖੈਰ ਉਹ ਤਾਂ ਆਏ ਨਹੀਂ ਅੱਜ ਜਿਹੜਾ ਬੋਲ ਕੇ ਚਲਾ ਜਾਂਦਾ, ਉਹ ਤਾਂ ਕਿਤੇ ਕਸੌਲੀ ਕਸੂਲੀ ਕਿ ਨਹੀਂ ਫਿਰਦਾ ਹੋਣਾ, ਤਾਂ ਕਹਿੰਦਾ ਮੈਨੂੰ ਫੜਨਗੇ, ਐਵੇਂ ਡਰ ਪਿਆ ਪਿਆ। ਅਸੀਂ ਕੁਝ ਨਹੀਂ ਕਹਿੰਦੇ ਕਿਸੇ ਨੂੰ ਬਿਨਾਂ ਕਿਸੇ ਸਬੂਤ ਤੋਂ। ਸੋ ਡੀਸਿਲਟਿੰਗ ਦੀ ਜੀ ਸੱਠ ਸਾਲਾਂ ਤੋਂ ਭਾਖੜਾ ਜਾਂ ਪੌਂਗ ਡੈਮ ਦੀ ਕਦੇ ਡੀਸਿਲਟਿੰਗ ਨਹੀਂ ਹੋਈ ਜੀ। ਅੱਜ ਨਾ ਕਦੇ ਸਫਾਈ ਹੋਈ, ਨਾ ਕਦੇ ਮਾਧੋਪੁਰ ਵਾਲੇ ਕੋਈ ਉਹਦੀ ਗਰੀਸਿੰਗ ਹੋਈ ਹੈ। ਅਸੀਂ ਐਸਓਪੀ ਬਣਾ ਕੇ ਹੁਣ ਕੀਤਾ ਜੀ। ਸਰਕਾਰਾਂ ਤਾਂ ਤਿੰਨ, ਜੇ ਮੇਰੇ ਕੋਲੇ ਐਸਡੀਆਰਐਫ ਦਾ ਇਹ ਕਹਿੰਦੇ ਨੇ ਦੋ ਹਜ਼ਾਰ ਇੱਕ, ਉਦੋਂ ਇਹਨੂੰ ਉਦੋਂ ਨੂੰ ਕਲੈਮਿਟੀ ਰਿਲੀਫ ਫੰਡ ਕਹਿੰਦੇ ਸੀ, ਬਾਅਦ ਚ ਐਸਡੀਆਰਐਫ ਕਹਿਣ ਲੱਗੇ ਜੀ। ਦੋ ਹਜ਼ਾਰ ਇੱਕ ਤੋਂ ਦੋ ਹਜ਼ਾਰ ਪੱਚੀ ਤੱਕ ਦਾ ਮੇਰੇ ਕੋਲੇ ਪੱਚੀ ਸਾਲ ਦਾ ਡਾਟਾ ਹੈ, ਜਿਹਦੇ ਚੋਂ ਬਾਈ ਸਾਲ ਇਹਨਾਂ ਦੀਆਂ ਸਰਕਾਰਾਂ ਰਹੀਆਂ, ਬਾਰਾਂ ਸਾਲ ਅਕਾਲੀ ਦਲ, ਦਸ ਸਾਲ ਕਾਂਗਰਸ, ਇਹਨਾਂ ਨੇ ਵੀ ਵਰਤਿਆ ਉਹ। ਸਰ ਟੋਟਲ ਛੇ ਹਜ਼ਾਰ ਇੱਕ ਸੌ ਨੱਬੇ ਕਰੋੜ ਰੁਪਇਆ ਸੈਂਟਰ ਚੋਂ ਆਇਆ ਪੱਚੀ ਸਾਲਾਂ 'ਚ। ਆਹ ਅੰਕੜਾ ਹੈ ਮੇਰੇ ਕੋਲੇ। ਓਪਨਿੰਗ ਬੈਲੈਂਸ ਨੂੰ ਦੇਖੀ ਜਾਂਦੇ ਆ, ਉਹਦੇ 'ਚ ਦੋ ਹਜ਼ਾਰ ਬਿਆਲੀ ਕਰੋੜ ਪੰਜਾਬ ਨੇ ਪਾਇਆ, ਇਕਹੱਤਰ ਸੌ ਤੇਈ ਉਹਦਾ ਵਿਆਜ ਹੈ, ਇਹ ਤਾਂ ਪੰਜਾਬ ਦਾ ਪੈਸਾ ਜੀ। ਦੋ ਹਜ਼ਾਰ ਤੇ ਇਕਹੱਤਰ ਸੌ ਇਹ ਤਾਂ ਪੰਜਾਬ ਦਾ ਪੈਸਾ ਹੈ। ਸੈਂਟਰ ਨੇ ਕਿੰਨਾ ਦਿੱਤਾ ਹੈ? ਜਿਹੜੇ ਕਹਿੰਦੇ ਆ ਕਿ ਬਾਰਾਂ ਹਜ਼ਾਰ ਰੁਪਇਆ ਸੀ ਉੱਤੇ, ਅਸੀਂ ਪਹਿਲਾਂ ਭੇਜਤਾ ਸੀ। ਛੇ ਹਜ਼ਾਰ ਨੱਬੇ ਪੱਚੀ ਸਾਲਾਂ 'ਚ ਭੇਜਿਆ ਜਨਾਬ। ਆਹ ਅੰਕੜੇ ਪਏ ਮੇਰੇ ਕੋਲ। ਕਿਹੜੇ ਬਾਰਾਂ ਹਜ਼ਾਰ ਦੀ ਗੱਲ ਕਰਦੇ ਆ? ਬਸ ਬਾਰਾਂ ਹਜ਼ਾਰ ਕਿੱਥੇ ਗਿਆ, ਕਿੱਥੇ ਖਾ ਕੇ ਬੜੀਆਂ ਬਾਹਾਂ ਕੱਢ ਕੱਢ ਐਲਓਪੀ ਸਾਹਿਬ ਬੋਲਦੇ ਸੀਗੇ। ਪੈਸਾ ਕਿੱਥੇ? ਤੁਹਾਡੀਆਂ ਸਰਕਾਰਾਂ ਵੇਲੇ ਸੀ ਇਹ ਪੈਸਾ। ਮੈਂ ਦੱਸ ਦੇਣਾ ਕਿਹੜੇ ਕਿਹੜੇ ਸਾਲ ਦਾ ਪੁੱਛਣਾ ਤੁਸੀਂ। ਚਿੱਠੀ ਕਿਉਂ ਨਹੀਂ ਲਿਖੀ? ਸਭ ਤੋਂ ਪਹਿਲਾਂ ਮੈਂ ਦੱਸ ਦਿੰਦਾ ਕਿ ਕਲੀਨਿੰਗ ਆਫ ਡਰੇਨਸ ਵਰਕ ਦੋ ਹਜ਼ਾਰ ਸਤਾਰਾਂ ਅਠਾਰਾਂ, ਅਠਾਰਾਂ ਉੱਨੀ, ਉੱਨੀ ਵੀਹ, ਵੀਹ ਇੱਕੀ, ਇੱਕੀ ਬਾਈ, ਦੋ ਹਜ਼ਾਰ ਛਿਆਹਠ ਕਿਲੋਮੀਟਰ ਇਹਨਾਂ ਨੇ ਡਰੇਨ ਸਫਾਈ ਕੀਤੀ ਜੀ, ਡੀਸਿਲਟਿੰਗ ਕਹਿ ਲਓ ਜਾਂ ਸਫਾਈ ਕਹਿ ਲਓ। ਤੇ ਸਾਡੇ ਤਿੰਨ ਸਾਲਾਂ ਚ ਬਾਈ ਤੇਈ, ਤੇਈ ਚੌਵੀ, ਚੌਵੀ ਪੱਚੀ, ਅਠੱਤੀ ਸੌ ਪੱਚੀ ਕਿਲੋਮੀਟਰ ਅਸੀਂ ਸਫਾਈ ਕਰ ਚੁੱਕੇ ਹਾਂ ਜਨਾਬ। ਤੁਸੀਂ ਕਿਵੇਂ ਕਹਿੰਦੇ ਹੋ ਕਿ ਡੀਸਿਲਟਿੰਗ ਨਹੀਂ ਕਰਦੇ? ਹੁਣ ਜਦੋਂ ਮਾਈਨਿੰਗ ਮਾਈਨਿੰਗ ਵਾਲੇ ਕੌਣ ਨੇ ਠੇਕੇਦਾਰ? ਸਾਰੇ ਇਹਨਾਂ ਦੇ ਨੇ। ਮਾਈਨਿੰਗ ਨੂੰ ਕੀ ਕਹੋਗੇ ਹੁਣ ਤੁਸੀਂ? ਦਰਿਆ ਖੋਰਤਾ ਜੀ। ਅਸੀਂ ਨਹੀਂ ਕੀਤੀ ਤਾਂ ਕਹਿੰਦੇ ਮਿੱਟੀ ਕਿਉਂ ਨਹੀਂ ਚੱਕੀ? ਜੇ ਚੱਕਦੇ ਆ ਕਹਿੰਦੇ ਮਾਈਨਿੰਗ ਕਰਵਾਈ ਹੈ। ਹੁਣ ਮਾਨਯੋਗ ਹਾਈ ਕੋਰਟ ਨੇ ਸਾਨੂੰ ਮੌਕਾ ਦਿੱਤਾ ਕਿ ਹਾਂ ਤੁਸੀਂ ਚੁਕਾ ਲਓ, ਜਿਸਕਾ ਰੇਤ ਉਸਕੀ, ਜਿਸਕਾ ਖੇਤ ਉਸਕਾ ਉਸਕਾ ਰੇਤ, ਜਿਹਦਾ ਖੇਤ ਉਹਦਾ ਰੇਤ, ਉਹ ਵੀ ਅਸੀਂ ਕਰਾਂਗੇ। ਹੁਣ ਚੱਕ ਰਹੇ ਹਾਂ, ਅਗਲੀ ਫਸਲ ਵਾਸਤੇ ਤਿਆਰੀ ਕਰਨੀ ਹੈ।
ਕਣਕ ਤਾਂ ਬੀਜੂਗੀ ਜੇ ਮਿੱਟੀ ਚੱਕੀ ਜਾਊਗੀ। ਸੱਤ ਸੱਤ ਅੱਠ ਅੱਠ ਫੁੱਟ ਆ ਗਈ। ਜਿਹਨੇ ਕੋਲ ਟਰੈਕਟਰ ਨਹੀਂ ਹੈਗੀ, ਟਰੈਕਟਰ ਦੇਵਾਂਗੇ, ਜੇਸੀਬੀ ਨਹੀਂ ਹੈਗੀ, ਜੇਸੀਬੀ ਦੇਵਾਂਗੇ। ਇਹ ਮੌਕਾ ਹੈਗਾ, ਸੈਕੰਡ ਫੇਜ਼ ਹੈ। ਕਿਸਾਨਾਂ ਨੇ ਖੇਤੀ ਫੇਰ ਕਰਨੀ ਹੈ, ਬੱਚਿਆਂ ਨੇ ਸਕੂਲ ਫੇਰ ਜਾਣਾ ਹੈ, ਨੌਜਵਾਨਾਂ ਨੇ ਡਿਗਰੀਆਂ ਲੈ ਕੇ ਆਪਣੇ ਸੁਪਨੇ ਪੂਰੇ ਕਰਨੇ ਨੇ। ਉੱਨੀ ਕਾਲਜ, ਬੱਤੀ ਸੌ ਸਕੂਲ ਮਲਬੇ ਦਾ ਢੇਰ ਬਣ ਗਏ ਜਨਾਬ। ਪਚਾਸੀ ਸੌ ਕਿਲੋਮੀਟਰ ਸੜਕਾਂ ਟੁੱਟ ਗਈਆਂ, ਪੱਚੀ ਸੌ ਪੁਲ ਤੇ ਪੁਲ, ਛੋਟੀ ਛੋਟੀਆਂ ਪੁਲੀਆਂ ਟੁੱਟ ਗਈਆਂ। ਪੰਜ ਲੱਖ ਬੰਦਾ ਬੇਘਰ ਹੋ ਗਿਆ, ਵੀਹ ਲੱਖ ਬੰਦਾ ਪ੍ਰਭਾਵਿਤ ਹੋ ਗਿਆ, ਅਠਵੰਜਾ ਉਨਾਹਠ ਜਾਨਾਂ ਚਲੀਆਂ ਗਈਆਂ। ਪਸ਼ੂਆਂ ਦਾ ਹਿਸਾਬ ਲਾ ਰਹੇ ਹਾਂ ਹਜੇ। ਉੱਥੇ ਵੀ ਰਾਜਨੀਤੀਆਂ ਕਰੀ ਜਾਂਦੇ ਆ। ਉਹ ਦਿੱਲੀ ਵਾਲੇ ਆ, ਉਹ ਆਪਣਾ ਮੰਤਰੀ ਸਾਹਿਬਾਨ ਹਰ ਰੋਜ਼ ਤਿੰਨ ਦੀ ਡਿਊਟੀ ਲਾ ਰੱਖੀ ਸੀ। ਉਹ ਪਜਾਮਾ ਜਿਹਾ ਚੱਕ ਕੇ ਫੋਟੋ ਖਿਚਾ ਕੇ ਚਲੇ ਜਾਂਦੇ ਸੀ। ਅਸੀਂ ਵੀ ਨੀ ਰੋਕਿਆ ਸੀ, ਫੋਟੋ ਖਿਚਾਉਂਦੇ ਚਲੇ, ਕਿਹੜਾ ਕਿਸੇ ਨੂੰ ਕੁਝ ਕਹਿੰਦੇ ਆ ਵਿਚਾਰੇ, ਨਾ ਕੁਛ ਇਹਨਾਂ ਦੇ ਹੱਥ 'ਚ ਹੈ। ਜਾ ਕੇ ਹਰੇਕ ਕਹਿੰਦਾ ਸੀ ਦਿੱਲੀ ਜਾ ਕੇ ਗੱਲ ਕਰਾਂਗੇ, ਰਿਪੋਰਟ ਦੇਵਾਂਗੇ। ਅਸੀਂ ਕਿਹਾ ਸਾਨੂੰ ਪਤਾ ਜੀ, ਦਿੱਲੀ ਵਾਲੀ ਰਿਪੋਰਟ ਤੁਸੀਂ ਦੇ ਦਿਓ, ਚਲੋ ਤੁਹਾਡੀ ਫੋਟੋ ਹੋ ਗਈ ਵਧੀਆ, ਚਲੋ ਠੀਕ ਹੈ, ਚਲੋ ਸਾਨੂੰ ਡੀਸੀਆਂ ਡੂਸੀਆਂ ਨੂੰ ਕੰਮ ਕਰ ਲੈਣ ਦਿਓ, ਤੁਹਾਡੇ ਨਾਲ ਫਿਰਦੇ ਨੇ, ਤੁਸੀਂ ਚੜ੍ਹ ਜਾਓ ਜਹਾਜ਼ ਆਪਣਾ। ਬੜੇ ਆਏ, ਚੈੱਕ ਕਰਕੇ ਚਲੇ ਗਏ ਜੀ। ਪ੍ਰਧਾਨ ਮੰਤਰੀ ਸਾਹਿਬ ਆਏ, ਪ੍ਰਧਾਨ ਮੰਤਰੀ ਸਾਹਿਬ ਆਏ, ਉਹ ਚੰਬੇ ਤੋਂ, ਕਾਂਗੜੇ ਤੋਂ ਆਏ, ਹੈਲੀਕਾਪਟਰ ਵੀ ਦੀ ਦੇਖਿਆ, ਥੱਲੇ ਫੌਜ ਦੇ ਉਹ ਚ ਆਪਦੀ ਬੰਦੇ ਜੇ ਬਿਠਾ ਰੱਖੇ ਸੀ ਸਾਰੇ, ਮੂਹਰੇ ਭਾਜਪਾ ਦਾ ਕਾਂਗਰਸ ਵਿੰਗ ਬੈਠਾ ਸੀ ਸਾਰਾ। ਜਿਹੜੇ ਅਸਲੀ ਭਾਜਪਾ ਵਾਲੇ ਸੀ ਉਹ ਤਾਂ ਅਸ਼ਵਨੀ ਕੁਮਾਰ ਹੋਰੀ, ਉਹ ਤਾਂ ਵਿਚਾਰੇ ਪਿੱਛੇ ਬੈਠੇ ਸੀਗੇ, ਤਾਂਹੀਓ ਸ਼ਾਇਦ ਅੱਜ ਨਹੀਂ ਆਏ ਹੋਣੇ, ਕਹਿੰਦੇ ਵੀ ਸਾਡਾ ਤਾਂ ਕੰਮ ਨਹੀਂ ਕੋਈ ਉੱਥੇ, ਸਾਨੂੰ ਕਿਹੜਾ ਕੋਈ ਬੁਲਾਉਂਦਾ ਇੱਥੇ। ਤੇ ਇਸ ਕਰਕੇ ਉਹ ਨਾ ਤਾਂ ਜਾਂ ਤਾਂ ਫਿਰ ਇਹ ਕਹਿੰਦੇ ਹੋਣੇ ਭਾਜਪਾ ਦਾ ਹਿਸਾਬ ਸਾਨੂੰ ਦੇਣਾ ਪੈਂਦਾ, ਮੂਹਰੇ ਪ੍ਰਧਾਨ ਮੰਤਰੀ ਨਾਲ ਕੋਈ ਹੋਰ ਆ ਜਾਂਦਾ। ਇਸ ਕਰਕੇ ਸੋਲਾਂ ਸੌ ਕਰੋੜ ਰੁਪਏ ਅਨਾਉਂਸ ਕਰ ਗਏ ਜੀ। ਤੇਈ ਸੌ ਪੰਜ ਪਿੰਡ ਨੇ ਫਿਲਹਾਲ, ਜੇ ਆਪਾਂ ਇਹਨਾਂ ਨੂੰ ਤੇਈ ਸੌ ਪੰਜ ਹੀ ਮੰਨ ਲਈਏ, ਪ੍ਰਮਾਤਮਾ ਕਰੇ ਹੋਰ ਕੋਈ ਪਿੰਡ ਨਾ ਡੁੱਬਿਆ ਹੋਵੇ, ਤੇਈ ਸੌ ਪੰਜ ਨੂੰ ਸੋਲਾਂ ਸੌ ਵੰਡਣਾ ਹੋਵੇ ਜੀ, ਅੱਸੀ ਲੱਖ ਵੀ ਨਹੀਂ ਆਇਆ ਇੱਕ ਪਿੰਡ ਨੂੰ। ਉਹਨਾਂ ਦੇ ਘਰ, ਉਹਨਾਂ ਦੇ ਪਸ਼ੂ, ਉਹਨਾਂ ਦੇ ਖੇਤ, ਟਰੈਕਟਰ, ਮਸ਼ੀਨਰੀ, ਮਜ਼ਦੂਰੀ ਜਿਹੜੀ ਮਰ ਗਈ ਫਸਲਾਂ ਕਰਕੇ, ਮਜ਼ਦੂਰਾਂ ਦੀ ਵੀ ਦਿਹਾੜੀ ਮਰ ਗਈ, ਕਿਵੇਂ ਦੇਵਾਂਗੇ ਜੀ? ਸੋਲਾਂ ਸੌ ਕਿਲੋ ਕਰੋੜ ਦੇ ਕੇ ਕਹਿੰਦੇ ਬਹੁਤ ਦੇ ਦਿਆ, ਬਹੁਤ ਦੇ ਦਿਆ। ਪੰਦਰਾਂ ਸੌ ਹਿਮਾਚਲ ਨੂੰ ਦੇ ਗਏ ਜੀ, ਸੋਲਾਂ ਸੌ ਸਾਨੂੰ ਦੇ ਗਏ। ਤੇ ਫਿਰ ਇਹ ਮੈਂ ਉਸ ਦਿਨ ਹਸਪੀਟਲ ਸੀ, ਇਹਦੇ ਤੇ ਵੀ ਰਾਜਨੀਤੀ ਕੀਤੀ ਜਾ ਰਹੀ ਹੈ ਕਿ ਜਾਣ ਕੇ ਪੈ ਗਏ। ਬਿਮਾਰ ਕੋਈ ਜਾਣ ਕੇ ਹੁੰਦਾ ਜਨਾਬ? ਕਿਸੇ ਤੇ ਵੀ ਆ ਸਕਦਾ। ਤਾਂ ਤੁਸੀਂ ਕਹਿੰਦੇ ਹੋ ਕਿ ਮੀਟਿੰਗ ਨਹੀਂ ਕੀਤੀ। ਚਾਰ ਅਪ੍ਰੈਲ ਨੂੰ, ਚਾਰ ਅਪ੍ਰੈਲ ਨੂੰ ਅਸੀਂ ਪਹਿਲੀ ਮੀਟਿੰਗ ਕੀਤੀ ਸੀ। ਉਦੋਂ ਬਾਜਵਾ ਸਾਹਿਬ ਅਮਰੀਕਾ ਗਏ ਹੋਏ ਸੀਗੇ। ਮੈਂ ਇਹਨਾਂ ਦਾ ਟਵੀਟ ਪੜ੍ਹਦਾ ਸੀ, ਇਹਨਾਂ ਨੇ ਕਿਹਾ ਸੀ ਮੈਂ ਇਸ ਐਡਰੈਸ ਤੇ ਹਾਂ, ਜੇ ਕਿਸੇ ਨੇ ਆਉਣਾ ਆ ਜਾਓ। ਮਿਲਣ ਆ ਗਏ ਹੋਣਗੇ, ਕਾਂਗਰਸ ਦੇ ਵੱਡੇ ਉੱਥੇ ਸੰਗਠਨ ਹੈ। ਤੇ ਜਦੋਂ ਮੀਂਹ ਪੈ ਰਿਹਾ ਸੀਗਾ, ਹੜ੍ਹਾਂ ਦੀ ਮਤਲਬ ਉੱਤੋਂ ਪਾਣੀ ਥੋੜ੍ਹਾ ਥੋੜ੍ਹਾ ਆਉਣ ਲੱਗ ਗਿਆ ਸੀ, ਉਦੋਂ ਆਸਟ੍ਰੇਲੀਆ ਗਏ ਹੋਏ ਸੀ, ਕਰੂਜ਼ ਦੇ ਵਿੱਚ ਫਿਰਦੇ ਸੀ ਮੈਲਬਰਨ ਦੇ ਨੇੜੇ ਕਿਤੇ, ਠੀਕ ਹੈ ਨਾ? ਸੋ ਇਸ ਕਰਕੇ ਨਾ ਕਿਸੇ ਤੇ ਐ ਨਹੀਂ ਕਰੀਦਾ ਕਿ ਕਿਸੇ ਦੀ ਬਿਮਾਰੀ ਦਾ ਮਜ਼ਾਕ ਉਡਾਓ। ਤੁਸੀਂ ਕਹਿੰਦੇ ਕਿ ਮੈਂ ਮੱਥੇ ਹੀ ਨਹੀਂ ਲੱਗਣਾ ਚਾਹੁੰਦਾ ਉਹਦੇ, ਮੈਂ ਤਾਂ ਕਹਿੰਦਾ ਹਸਪਤਾਲ ਚੋਂ ਵਾਪਸ ਹੀ ਨਾ ਆਵੇ। ਜਨਾਬ ਜੀ, ਤੁਸੀਂ ਭਾਗਿਆ ਵਿਧਾਤਾ ਨਹੀਂ ਹੈਗੇ, ਹੱਥਾਂ ਵਾਲੀਆਂ ਤਾਂ ਖੋਲੋਗੇ, ਮੱਥੇ ਵਾਲੀਆਂ ਕਿਵੇਂ ਖੋਹੋਗੇ? ਇੱਥੇ ਹੀ ਰਵਾਂਗੇ ਅਸੀਂ, ਐ ਕਿਤੇ ਨਹੀਂ ਜਾਂਦੇ। ਤੁਸੀਂ ਜਿੰਨਾ ਮਰਜ਼ੀ ਤੁਸੀਂ ਸੁੱਖਣਾ ਸੁੱਖ ਲਓ, ਜਿੰਨੇ ਮਰਜ਼ੀ ਤੁਸੀਂ ਜਿਹੜੀਆਂ ਜਿਹੜੇ ਜਿਹਨੂੰ ਵੀ ਮੰਨਦੇ ਹੋ ਸੁੱਖਣਾ ਸੁੱਖ ਲਓ, ਐ ਨਹੀਂ ਜਾਂਦੇ, ਤੁਹਾਡੀਆਂ ਜੜ੍ਹਾਂ 'ਚ ਬੈਠਾਂਗੇ ਪਹਿਲਾਂ ਤਾਂ। ਸੋ ਮੈਂ ਕਹਿੰਦਾ ਕਿ ਜੇ ਹਾਂਸੀ ਬੁਟਾਣਾ ਕਨਾਲ ਹੈ ਜੀ, ਹਾਂਸੀ ਬੁਟਾਣਾ ਹਰਿਆਣੇ ਨੇ ਰਾਤੋਂ ਰਾਤ ਬਣਾਤੀ ਹੋ ਨਾ, ਕਈ ਸਾਲਾਂ ਤੋਂ ਬਣਾਈ ਗਏ ਬਣਾਈ ਗਏ। ਜਦੋਂ ਨਹਿਰ ਦੇ ਨੇੜੇ ਆ ਗਏ ਸਮਾਣੇ, ਉਦੋਂ ਜੋੜ ਨਹੀਂ ਸੀ ਨਾਲ, ਉਦੋਂ ਅਸੀਂ ਇਜਾਜ਼ਤ ਨਹੀਂ ਦਿੱਤੀ ਸੀ ਕਿ ਇਹ ਕਿਵੇਂ ਬਣਾ ਲਈ ਸਾਨੂੰ ਪੁੱਛੇ ਬਿਨਾਂ ਤੁਸੀਂ, ਸਾਡੇ ਇਲਾਕੇ 'ਚ ਕਿਵੇਂ ਬਣਾ ਲਏ ਤੁਸੀਂ ਐਦਾਂ। ਤੇ ਉਹ ਉਦੋਂ ਤਾਂ ਉਹ ਤਾਂ ਪਤਾ ਕੀਤਾ ਨਹੀਂ ਹੈਗਾ ਜੀ ਕਿ ਉਹ ਨਹਿਰ ਬਣਾਉਂਦੇ ਆਉਂਦੇ ਨੇ, ਸਾਨੂੰ ਕਹਿੰਦੇ ਸੁੱਤੇ ਪਏ ਸੀ, ਆ ਸੀ ਉਹ ਸੀ। ਕਮਾਲ ਹੈ ਯਾਰ, ਕਿਹੜੇ ਵਿਜ਼ਨ 'ਚ ਫਿਰਦੇ ਹੋ ਤੁਸੀਂ? ਚਿੱਠੀ ਕਦੋਂ ਲਿਖੀ ਹੈ? ਚਿੱਠੀਆਂ ਤਾਂ ਬਹੁਤ ਚਿਰ ਪਹਿਲਾਂ ਤੇ ਲਿਖੀ ਜਾਂਦੀਆਂ ਸੀ ਪ੍ਰਧਾਨ ਮੰਤਰੀ ਨੂੰ ਡੀਸਿਲਟਿੰਗ ਵਾਸਤੇ, ਮੇਰੇ ਕੋਲ ਪਿਆ ਸਾਰਾ ਕੁਝ ਸਮਾਨ। ਨਾਲੇ ਚਿੱਠੀਆਂ ਦੀ ਗੱਲ ਤੁਸੀਂ, ਆਹ ਮਾਧੋਪੁਰ ਵਾਲੀ ਚਿੱਠੀ ਹੈ ਜੀ, ਕਦੋਂ ਲਿਖੀ ਹੈ? ਚਾਰ ਚਾਰ ਪੱਚੀ ਨੂੰ ਮਾਧੋਪੁਰ ਵਾਲੀ ਚਿੱਠੀ ਕਿ ਸਾਨੂੰ ਡੀਸਿਲਟਿੰਗ ਦੀ ਇਜਾਜ਼ਤ ਦਿੱਤੀ ਜਾਵੇ, ਚਾਰ ਚਾਰ ਪੱਚੀ ਨੂੰ। ਨਾਲ ਚਿੱਠੀਆਂ ਦੀ ਗੱਲ ਕਿਉਂ ਕਰਦੇ ਹੋ? ਤੁਹਾਡੀ ਚਿੱਠੀ ਤਾਂ ਡਸਟਬਿਨ 'ਚ ਸੁੱਟਦਾ ਰਿਹਾ, ਉਹ ਕਹਿੰਦਾ ਮੈਂ ਚਿੱਠੀ ਸੁੱਟਦਾ ਡਸਟਬਿਨ 'ਚ। ਨਾਲ ਚਿੱਠੀ ਤਾਂ ਫਿਰ ਕੈਪਟਨ ਨੇ ਵੀ ਲਿਖੀ ਸੀ ਪ੍ਰਧਾਨ ਨੂੰ, ਚਾਲੀ ਚਾਲੀ ਐਮਐਲਏ ਦੀ ਚਿੱਠੀ ਕਹਿੰਦਾ ਮੈਂ ਲਿਖਤੀ, ਲਿਸਟ ਲਿਖਤੀ ਵੀ ਆਪ ਸਮਗਲਿੰਗ 'ਚ ਨੇ। ਉਹ ਚਿੱਠੀ ਦਾ ਕੀ ਬਣਿਆ ਫਿਰ? ਆਪਦੀ ਪੀੜ੍ਹੀ ਥੱਲੇ ਸੋਟਾ ਖੁੱਲੋ ਕਿਉਂ ਤੁਸੀਂ? ਮੈਂ ਰਾਜਨੀਤੀ 'ਚ ਬਿਲਕੁਲ ਨਹੀਂ ਬੋਲਣਾ ਚਾਹੁੰਦਾ ਸੀ ਅੱਜ, ਪਰ ਪੰਗੇ ਲਈ ਜਾਣੇ ਆ ਲਈ ਜਾਣੇ ਆ, ਕੰਮ ਹੀ ਇਹ ਆਉਂਦਾ, ਹੋਰ ਕੁਝ ਆਉਂਦਾ ਹੀ ਨਹੀਂ। ਕਦੇ ਸੋਸ਼ਲ ਸਰਵਿਸ ਤਾਂ ਕੀਤੀ ਨਹੀਂ, ਜਦੋਂ ਕੀਤੀ ਹੈ ਬਸ ਨੁਕਤਾਚੀਨੀ ਕੀਤੀ ਹੈ, ਹੋਰ ਤਾਂ ਕੁਝ ਆਉਂਦਾ ਨਹੀਂ। ਆ ਮਾਧੋਪੁਰ ਵਾਲੀਆਂ ਚਿੱਠੀਆਂ ਪਈਆਂ, ਆਹਾ ਪਿਆ ਜੀ ਮੇਰੇ ਕੋਲੇ ਇੱਕ ਹੋਰ, ਹਰਿਆਣੇ ਨੂੰ ਕਿਹਾ। ਅੱਛਾ ਤੁਸੀਂ ਜਦੋਂ ਮੀਟਿੰਗਾਂ ਕੀਤੀਆਂ ਸੀ, ਚਲੋ ਤੁਸੀਂ ਕਹਿੰਦੇ ਹੋ ਇਹ ਤਾਂ ਛੇ ਜੂਨ ਨੂੰ ਕੀਤੀ ਹੈ, ਜਦ ਕਿ ਅਸੀਂ ਤਾਂ ਪਹਿਲਾਂ ਕਰ ਲਈ ਸੀ, ਉਦੋਂ ਤੁਸੀਂ ਗਏ ਹੋਵੋਗੇ ਇੱਧਰ ਉੱਧਰ। ਦੋ ਹਜ਼ਾਰ ਉੱਨੀ ਦੋ ਹਜ਼ਾਰ ਵੀਹ ਚ ਉੱਨੀ ਜੁਲਾਈ ਦੋ ਹਜ਼ਾਰ ਉੱਨੀ ਨੂੰ ਮੀਟਿੰਗ ਕੀਤੀ ਹੈ ਜੀ ਤੁਹਾਡੀ ਸਰਕਾਰ ਸੀ। ਦੋ ਹਜ਼ਾਰ ਅਠਾਰਾਂ ਦੋ ਹਜ਼ਾਰ ਉੱਨੀ ਇੱਕ ਜੁਲਾਈ ਦੋ ਹਜ਼ਾਰ ਅਠਾਰਾਂ ਨੂੰ ਮੀਟਿੰਗ ਕੀਤੀ ਹੈ ਜੀ। ਦੋ ਹਜ਼ਾਰ ਸਤਾਰਾਂ ਅਠਾਰਾਂ ਬਾਰਾਂ ਛੇ ਸਤਾਰਾਂ ਨੂੰ ਮੀਟਿੰਗ ਕੀਤੀ ਹੈ ਜੀ। ਇਹ ਲਿਖਿਆ ਪਿਆ। ਉਸ ਵੇਲੇ ਤੁਸੀਂ ਚਿੱਠੀਆਂ ਲਿਖ ਰਹੇ ਸੀ? ਨਹੀਂ, ਸਾਡੀਆਂ ਤੁਹਾਡੇ ਨੂੰ ਪਹਿਲਾਂ ਹੋਈਆਂ ਨੇ, ਠੀਕ ਹੈ ਨਾ। ਅਸੀਂ ਮੀਟਿੰਗਾਂ ਕੀਤੀਆਂ ਇਸ ਤੇ ਇਸੇ ਕੰਮ ਤੇ, ਹੁਣ ਤੁਸੀਂ ਕਰ ਲਾ ਉਧਰ ਤੋਂ ਵਿਹਲੇ ਕਰਤੇ ਤੁਸੀਂ ਸਾਨੂੰ, ਅਸੀਂ ਤਾਂ ਹੁਣ ਇਸੇ ਕੰਮ ਤੇ ਹਾਂ, ਠੀਕ ਹੈ ਨਾ। ਬਾਰਾਂ ਹਜ਼ਾਰ ਤੋਂ ਵੱਧ ਫਾਈਲਾਂ ਸਾਈਨ ਕਰਤੀਆਂ ਮੈਂ। ਮੈਂ ਸੁਰੇਸ਼ ਨੂੰ ਨਹੀਂ ਫੜਾਉਂਦਾ, ਸੁਰੇਸ਼ ਦੇਖ ਲਈ ਕਰ ਦੋ ਸਾਈਨ, ਠੀਕ ਹੈ, ਮੈਂ ਆਪ ਸਾਈਨ ਕਰਦਾ ਜੀ। ਇਸ ਗੱਲ ਤਾਂ ਖੁਸ਼ ਹੋ ਜਾਓ, ਤਾਂ ਹੁਣ ਉਹਦੇ ਵਿਰੁੱਧ ਹੀ ਬੋਲ ਰਹੇ ਹੋ, ਉਹ ਤਾਂ ਹੈ ਨਹੀਂ ਤੁਹਾਡੇ ਕੋਲੇ। ਹਾਂ ਤੁਸੀਂ ਵੀ ਚਿੱਠੀਆਂ ਲਿਖਦੇ ਰਹੇ ਹੋ, ਬਾਅਦ ਚ ਫਿਰ ਕੜਛੀ ਵੀ ਤੁਸੀਂ ਫੇਰਦੇ ਸੀ ਬੜੇ ਸਾਰੇ ਪਤੀਲੀ ਚ। ਹਾਂ ਕੜਛੀ ਤਾਂ ਕੋਈ ਗੱਲ ਨਹੀਂ, ਉਹ ਤਾਂ ਲੋਕ ਫੇਰਨਗੇ ਜੀ ਕੜਛੀ, ਉਹ ਉਹ ਦੱਸ ਦੇਣਗੇ ਲੋਕ। ਭਾਖੜਾ ਤੇ ਪੌਂਗ ਸੱਤਰ ਸਾਲਾਂ ਤੋਂ ਕੋਈ ਡੀਸਿਲਟਿੰਗ ਨਹੀਂ। ਭਾਰਤ ਸਰਕਾਰ ਤੇ ਹਰਿਆਣਾ ਸਰਕਾਰ ਦੁਆਰਾ ਇਹਨਾਂ ਡੈਮਾਂ 'ਚ ਪਾਣੀ ਦਾ ਪੱਧਰ ਉੱਚਾ ਚੁੱਕਣ ਲਈ ਕਿਹਾ ਗਿਆ, ਪਰੰਤੂ ਡੀਸਿਲਟਿੰਗ ਵਾਸਤੇ ਕਦੇ ਧਿਆਨ ਨਹੀਂ ਦਿੱਤਾ ਜੀ। ਅਸੀਂ ਲਿਖਦੇ ਰਹੇ ਹਾਂ ਉਹਨਾਂ ਨੂੰ, ਬੀਬੀਐਮਬੀ ਨੂੰ। ਬੀਬੀਐਮਬੀ ਨੂੰ ਮੈਂ ਕਹੀਏ ਨਾ ਚਿੱਟਾ ਹਾਥੀ ਹੈ, ਇਹ ਸਫੈਦ ਹਾਥੀ ਬੰਨਤਾ ਸਾਨੂੰ। ਖਰਚਾ ਅਸੀਂ ਦਿੰਨੇ ਆ, ਸਾਡੇ ਵਿਰੋਧੀ ਕੇਸ ਕਰ ਦਿੰਦੇ ਨੇ, ਵਕੀਲ ਦਾ ਖਰਚਾ ਵੀ ਅਸੀਂ ਦਿੰਨੇ ਆ।
ਕਹਿੰਦੇ ਨਾ ਲੈਵਲ ਰੱਖਣਾ। ਬੀਬੀਐਮਬੀ ਦਾ ਚੇਅਰਮੈਨ ਇੱਥੇ ਹਾਈ ਕੋਰਟ 'ਚ ਬੋਲ ਰਿਹਾ ਕਿ ਉਦੋਂ ਹਰਿਆਣੇ ਨੂੰ ਪਾਣੀ ਨਹੀਂ ਛੱਡਣ ਦਿੱਤਾ। ਕਿੰਨਾ ਸੀ ਪਾਣੀ? ਹਰਜੋਤ ਨੇ ਦੱਸਿਆ ਕਿੰਨਾ ਪਾਣੀ ਛੱਡਣਾ ਸੀਗਾ ਜੀ। ਚਾਰ ਹਜ਼ਾਰ ਹੋਰ ਛੱਡੋ, ਚਾਰ ਹਜ਼ਾਰ ਉਹ ਤਾਂ ਛੋਟੀ ਜਿਹੀ ਖੱਡ ਚੋਂ ਆ ਜਾਂਦਾ ਡੇਢ ਲੱਖ ਤਾਂ। ਉਹ ਪਾਣੀ ਨਾਲ ਤੁਸੀਂ ਹੜ੍ਹ ਰੋਕ ਲਓਗੇ? ਦੇਖੋ ਪ੍ਰਧਾਨ ਜੀ ਕਹੀ ਜਾਂਦੇ ਆ ਆਪਣੇ ਅਯਾਲੀ ਹੋਰਾਂ ਦੀ ਪਾਰਟੀ ਦੇ ਐਕਸ ਪ੍ਰਧਾਨ ਕਹਿ ਲਓ ਜਾਂ ਇਹ ਤਾਂ ਹੁਣ ਅਲੱਗ-ਅਲੱਗ ਹੋ ਗਿਆ, ਉਹ ਕਹੀ ਜਾਂਦੇ ਆ। ਉਹ ਕਹਿੰਦਾ ਵੀ ਮੈਂ ਸਾਡੀ ਬਣ ਲੈਣ ਤੋਂ ਮੈਨੂੰ ਮੁੱਖ ਮੰਤਰੀ, ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਕੰਕਰੀਟ ਦੀਆਂ ਕੰਧਾਂ ਕਰ ਦੂੰ ਵੱਡੀਆਂ ਵੱਡੀਆਂ, ਗਲੀਆਂ ਨਾਲੀਆਂ ਬਣਾਈਆਂ ਨਹੀਂ ਗਈਆਂ, ਦਰਿਆਵਾਂ ਨਾਲ ਮੱਥਾ ਲਾਉਣਗੇ ਹੁਣ ਇਹ। ਕਿਉਂ ਲੋਕਾਂ ਨੂੰ ਯਾਰ ਕਮਲੇ ਸਮਝਦੇ ਤੁਸੀਂ? ਲੋਕਾਂ ਨੂੰ ਪਤਾ ਨਹੀਂ ਸਾਰਾ ਕੁਝ। ਹੁਣ ਉਹ ਤੁਸੀਂ ਥੱਬਿਆਂ ਦੇ ਥੱਬੇ ਪੈਸੇ ਵੰਡੀ ਜਾਂਦੇ ਹੋ, ਕਿੱਥੋਂ ਆਇਆ ਪੈਸਾ ਲੋਕਾਂ ਨੂੰ ਸਾਰਾ ਪਤਾ ਜੀ। ਚੱਕ ਲਿਓ ਏਡੇ ਏਡੇ ਚੱਕ ਬਈ ਸਰਪੰਚ, ਬਾਅਦ ਚ ਪਤਾ ਲੱਗਾ ਸਰਪੰਚ ਨੂੰ ਗੱਡੀ 'ਚ ਬਿਠਾ ਲਿਆ ਬਈ ਸਰਪੰਚ। ਇਹ ਰੀਸਾਈਕਲ ਕਹਿੰਦੇ ਇਹਨਾਂ ਨੂੰ। ਗੱਡੀ ਚੋਂ ਤੋਂ ਲੈ ਲੈ, ਚੱਲ ਗਾਹਾਂ ਵਾਲੇ ਸਰਪੰਚ ਨੂੰ ਦੱਸ ਕਿਹੜਾ, ਉਹ ਲਾਲ ਪੱਗ ਵਾਲਾ ਜੀ, ਉਹ ਲਾਲ ਪੱਗ ਵਾਲਾ ਜਾ ਜਾ ਚੱਕ ਓਏ, ਫੋਟੋ ਹੋ ਗਈ, ਹਾਂ ਚੱਲ ਬਿਠਾ ਲਓ ਪਿਛਲੀ ਗੱਡੀ ਚ ਨੂੰ। ਉਹ ਗਾਹਾਂ ਜਾ ਕੇ ਲਿਆ ਵੀ ਫੜਾ। ਯਾਰ ਕੀ ਮਜ਼ਾਕ ਕਰਦੇ ਹੋ ਤੁਸੀਂ ਲੋਕਾਂ ਨਾਲ ਯਾਰ, ਕੋਈ ਵਿਜ਼ਨ ਹੈ ਤੁਹਾਡਾ? ਬਸ ਜਿਹੜਾ ਆਉਂਦਾ ਸਾਡੀ ਵਾਰੀ ਆ ਲੈਣ ਦੋ, Bhagwant Mann ਦੇ ਗਲ 'ਚ ਰੱ\ਸਾ ਪਾ ਕੇ ਖਿ\ਚਾਂਗੇ। ਮੁੱਦਾ ਪੰਜਾਬ ਦਾ ਜੀ ਸਭ ਤੋਂ ਵੱਡਾ ਮੁੱਦਾ ਇਹ ਹੈ ਜੀ, ਜਿਹੜਾ ਆਉਂਦਾ ਮੈਨੂੰ ਗਾਲਾਂ ਕੱਢਣਾ ਵੀ। ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਪਹਿਲਾਂ ਕਹਿੰਦੇ ਵੱਡੀਆਂ ਮੱਛੀਆਂ ਨਹੀਂ ਫੜਦੇ, ਜਦੋਂ ਵੱਡਾ ਮੱਛ ਫੜ ਲਿਆ ਸਾਰੇ ਹੀ ਆ ਗਏ ਉਹਦੇ ਹੱਕ 'ਚ। ਇਹ ਤਾਂ ਲੋਕਤੰਤਰ ਦਾ ਘਾਣ ਹੈ, ਇਹ ਤਾਂ ਮਾਨਵੀ ਅਧਿਕਾਰਾਂ ਦੀ ਉਲੰਘਣਾ ਹੈ। ਅੱਛਾ ਉਹੀ ਰਹਿ ਗਿਆ ਮਾਨਵ ਕੱਲਾ, ਅਸੀਂ ਤਾਂ ਦੰਗਰੀ ਹਾਂ ਫਿਰ, ਉਹੀ ਹੈ ਇੱਕ ਮਾਨਵ। ਤੇ ਪਹਿਲਾਂ ਲਾਲ ਪੱਗ ਬੰਨ੍ਹ ਕੇ ਬਾਬੇ ਬਕਾਲੇ ਰੱਖੜੀ ਮੇਲੇ ਤੇ ਕੀ ਕਹਿੰਦੇ ਸੀ, ਰੱਖੜ ਪੁੰਨਿਆ ਦੇ ਮੇਲੇ ਤੇ ਸੀਆਈਏ ਤਰਨ ਤਾਰਨ ਚ ਘੜੀਸ ਕੇ ਲੈ ਕੇ ਜਾਵਾਂਗੇ। ਮੈਨੂੰ ਕੱਪੜੇ ਵੀ ਯਾਦ ਨੇ ਕਿਹੜੇ ਪਾਏ ਹੋਏ ਸੀ। ਥੋੜਾ ਮੁੱਕਰਨ ਤੋਂ ਪਹਿਲਾਂ ਇਹ ਦੇਖ ਲਿਆ ਕਰੋ ਯਾਰ ਆਪਦਾ, ਜਦੋਂ ਤੁਸੀਂ ਪਾਓ ਨਾ ਯੂਟਿਊਬ ਤੇ ਆਪਦਾ ਨਾਂ ਪਾ ਕੇ, ਉਹ ਤੋਂ ਬਾਅਦ ਨਾ ਤਿੰਨ ਡੰਡੇ ਜਿਹੇ ਹੁੰਦੇ ਰਾਈਟ ਸਾਈਡ ਤੇ, ਉਹਦੇ ਤੇ ਤੁਸੀਂ ਸਰਚ ਕਰੋਗੇ ਨਾ ਉਹ ਤੇ ਆ ਜਾਂਦਾ ਫਿਲਟਰ, ਉਹ ਤੇ ਆ ਜਾਂਦਾ ਟੂਡੇ ਪਾ ਲਓ ਜਾਂ ਇੱਕ ਸਾਲ ਪਹਿਲਾਂ ਦਾ ਪਾ ਲਓ, ਉਹ ਤੁਹਾਡੇ ਭਾਸ਼ਣ ਆਪ ਹੀ ਆਣਗੇ, ਆਪ ਸੁਣ ਕੇ ਭਾਸ਼ਣ ਦੇ ਦਿਆ ਕਰੋ, ਆਪ ਹੀ ਆਪਦੇ ਵਿਰੁੱਧ ਬੋਲ ਪੈਂਦੇ ਹੋ। ਹਾਂ
ਆਪਣਾ ਬਾਜਵਾ ਜੀ, ਜਦੋਂ ਲੀਡਰ ਆਫ ਹਾਊਸ ਬੋਲ ਰਹੇ ਆ, ਕਾਈਂਡਲੀ ਡਿਸਟਰਬ ਨਾ ਕਰੋ। Let him let him complete.
ਦੇਖੋ ਇਹਨਾਂ ਨੇ ਇਹਨਾਂ ਨੇ ਇਹ ਕਹਿੰਦੇ ਇਹ ਕਹਿੰਦੇ ਆ ਨਾ, ਇੱਕ ਕੋਈ ਨਹੀਂ, ਚੁੱਪ ਕਰੋ, ਬੋਲੀ ਹੁਣ। ਇਹ ਕਹਿੰਦੇ ਕਹਿੰਦੇ ਮੁੱਖ ਮੰਤਰੀ ਰਿਲੀਫ ਫੰਡ ਜਿਹੜਾ ਹੈ, ਉਹਦੇ ਚ ਕਿਉਂ ਨਹੀਂ ਪੈਸੇ ਲੈਂਦੇ? ਇਹ ਦੂਜਾ ਜਿਹੜਾ ਬਣਾ ਲਿਆ, ਇਹ ਠੱਗੀ ਵਾਲਾ ਫੰਡ ਹੈ। ਜਨਾਬ ਜੀ, ਤੁਸੀਂ ਤਾਂ ਮੁੱਖ ਮੰਤਰੀਆਂ ਦੇ ਨਾਲ ਕਹਿੰਦੇ ਉਹਨਾਂ ਕਿ ਪੰਜ ਮੁੱਖ ਮੰਤਰੀਆਂ ਨਾਲ ਕੰਮ ਕੀਤਾ ਹੈ। ਬਸ ਇਹੀ ਤੁਹਾਡਾ ਦੁੱਖ ਹੈ। ਇਸੇ ਚ ਦੁੱਖ ਬਹੁਤ ਛੁਪਿਆ ਹੋਇਆ ਇਸ ਗੱਲ 'ਚ ਕਿ ਉਹਨਾਂ ਦੇ ਨਾਲ ਕੰਮ ਕੀਤਾ, ਬਣਿਆ ਨਹੀਂ ਪਰ ਆਪ। ਆਹੀ ਦੁੱਖ ਹੈ, ਉਹਨਾਂ ਦੇ ਨਾਲ ਬਸ ਕੰਮ ਕੀਤਾ, ਥੋੜਾ ਜਿਹਾ ਫਰਕ ਰਹਿ ਜਾਂਦਾ ਸੀਗਾ ਬਸ। ਆਪ ਇਹਨਾਂ ਦੀ ਇੰਟਰਵਿਊ ਹੈ ਕਿ ਬਾਈ ਅਸੀਂ ਖਾਦ ਅਸੀਂ ਪਾਉਂਦੇ ਰਹਿ ਗਏ, ਪਾਲੀ ਫਸਲ ਅਸੀਂ ਵੱਢ ਕੇ ਕੋਈ ਹੋਰ ਲੈ ਗਿਆ। ਇਹ ਸਾਡੇ ਨਾਲ ਤਾਂ ਹਿੰਦੀ ਫਿਲਮਾਂ ਵਾਲੇ ਮੁਜ਼ਾਹਰਿਆਂ ਵਾਲੀ ਹੋਈ ਹੈ, ਪਾਲੀ ਹੋ ਗਏ, ਵੱਢ ਕੇ ਕੋਈ ਹੋਰ ਲੈਂਦੀ ਸੀ। ਨਹੀਂ, ਆਪਦੀ ਇੰਟਰਵਿਊ ਨੇ, ਆਪ ਨਹੀਂ ਸੁਣਦੇ ਇੱਕ ਵਾਰ ਬੋਲਣ ਤੋਂ ਬਾਅਦ। ਸੋ ਇਹ ਤੋਂ ਬਾਅਦ ਕੀ ਹੋਇਆ ਕਿ ਸੀਐਮ ਰਿਲੀਫ ਫੰਡ ਜਿਹੜਾ ਸਰ ਰੈਗੂਲਰ ਹੈ, ਉਹ 'ਚ ਸੀਐਸਆਰ ਦਾ ਪੈਸਾ ਨਹੀਂ ਆ ਸਕਦਾ ਜੀ। ਸੀਐਸਆਰ ਦਾ ਪੈਸਾ ਨਹੀਂ ਆ ਸਕਦਾ ਉਹਦੇ ਚ। ਐਮਪੀ ਜਿਹੜਾ ਉਹ ਸਿਰਫ ਵੀਹ ਲੱਖ ਰੁਪਏ ਦੇ ਸਕਦਾ ਆਊਟ ਆਫ ਹਲਕਾ, ਆਊਟ ਆਫ ਕੰਸਟੀਚੁਐਂਸੀ। ਜਿਹੜਾ ਅਸੀਂ ਸੁਸਾਇਟੀ ਬਣਾਈ ਹੈ, ਇਹ ਵੀ ਵਿੱਤ ਮੰਤਰਾਲੇ ਦੇ ਅੰਡਰ ਹੀ ਹੈ ਸਰ। ਇਹਦੇ ਚ ਰੰਗਲਾ dot Punjab dot gov dot in, gov dot in ਜਿਹੜਾ ਹੁੰਦਾ ਗਵਰਨਮੈਂਟ ਦਾ ਹੁੰਦਾ ਹੈ। ਉਹ ਗਵਰਨਮੈਂਟ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਾ ਸਕਦਾ ਕੋਈ। Government dot in India R T I, ਅਸੀਂ ਅਸੀਂ ਹਰ ਰੋਜ਼, ਤੁਹਾਨੂੰ ਆਰਟੀਆਈ ਪਾਉਣ ਦੀ ਲੋੜ ਹੀ ਨਹੀਂ ਪੈਣੀ, ਹਰ ਰੋਜ਼ ਦੱਸਦੇ ਹਾਂ ਕਿ ਕਿੰਨੇ ਆ ਗਏ। ਮੈਂ ਕਿਹਾ ਤੁਸੀਂ ਬੈਠੋ, ਬੈਠੋ, ਇਹਨੂੰ ਬਿਠਾਓ ਜੀ,
ਬਾਜਵਾ ਜੀ, ਇਹਨਾਂ ਨੂੰ ਆਪਦੀ ਗੱਲ ਪੂਰੀ ਕਰਨ ਦੇ।
ਬਿਠਾਓ, ਬਿਠਾਓ।
ਲੀਡਰ ਲੀਡਰ ਆਫ ਹਾਊਸ ਬੋਲ ਰਹੇ, ਉਹਨਾਂ ਨੂੰ ਬੋਲਣ ਦਿਓ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਜਿੰਨੇ ਹਰ ਰੋਜ਼ ਪੈਸੇ ਆਉਂਦੇ ਆ, ਅਸੀਂ ਅਪਡੇਟ ਕਰਦੇ ਹਾਂ ਸਾਰੇ, ਚੈੱਕ ਲੈ ਰਹੇ ਹਾਂ ਸਾਰੇ ਤੋਂ। ਔਰ ਉਹਦਾ ਚੇਅਰਮੈਨ ਮੁੱਖ ਮੰਤਰੀ ਹੈ, ਉਹਦਾ ਉਹਦਾ ਜਿਹੜਾ ਉਸ ਫੰਡ ਦਾ ਚੇਅਰਮੈਨ ਮੁੱਖ ਮੰਤਰੀ ਹੈ। ਕੋਈ ਕੋਈ ਪੱਥਰ ਦਿਲ ਜਾਂ ਕੋਈ ਚਿੱਟੇ ਖੂਨ ਵਾਲਾ ਅਫਸਰ ਹੋਊਗਾ ਜਾਂ ਕੋਈ ਪੋਲੀਟੀਸ਼ੀਅਨ ਹੋਊਗਾ ਜਿਹੜਾ ਉਸ ਪੈਸੇ ਚੋਂ, ਪੁੰਨ ਦੇ ਪੈਸੇ ਚੋਂ, ਦਾਨ ਦੇ ਪੈਸੇ ਚੋਂ ਇੱਕ ਰੁਪਈਆ ਵੀ ਖਾਊਗਾ? ਇੱਕ ਰੁਪਈਆ ਨਹੀਂ ਇੱਧਰ ਉੱਧਰ ਹੋਣ ਦਿੰਦੇ। ਹਰੇਕ ਨੂੰ ਆਪਣੇ ਵਰਗਾ ਨਾ ਸਮਝਿਆ ਕਰੋ। ਸਾਉਣ ਦੇ ਇੰਨੇ ਨੂੰ ਸਾਰਾ ਹਰਾ ਹਰੀ ਲੱਗਦਾ ਹੁੰਦਾ ਹੈ। ਹਰੇਕ ਨੂੰ, ਚੋਰ ਨੂੰ ਸਾਰੀ ਦੁਨੀਆ ਚੋਰਾਂ ਹੀ ਲੱਗਦੀ ਹੈ, ਸਾਧ ਨੂੰ ਸਾਰੀ ਦੁਨੀਆ ਸਾਧਾਂ ਹੀ ਲੱਗਦੀ ਹੈ। ਹਜੇ ਤੱਕ ਤੁਹਾਡੇ ਪੱਟੇ ਰਾਸ ਨਹੀਂ ਆਏ।